ਪਿੰਡ ਦੇ ਵਿਕਾਸ ਦੀ ਗੱਲ ਕਰੀਏ ਤਾਂ ਸਾਡੇ ਪਿੰਡ ਦਾ ਜੋ ਮਸ਼ਹੂਰ ਕਲਾਕਾਰ AP Dhillon ਆ, ਉਹਦੇ ਕਰਕੇ ਤਾਂ ਸਾਡੇ ਪਿੰਡ ਦਾ ਚਲੋ ਬਹੁਤ ਨਾਂ ਹੋਇਆ ਵਾ ਵਰਲਡ ਦੇ ਵਿੱਚ। ਪਰ ਵਿਕਾਸ ਦੀ ਗੱਲ ਜਿੱਥੇ ਆ ਜਾਂਦੀ ਆ, ਉੱਥੇ ਵੀ ਸਾਡਾ ਪਿੰਡ ਇੱਕ ਹਿਸਾਬ ਦਾ ਬਹੁਤ ਪਿਛੜਿਆ ਹੋਇਆ ਵਾ। ਪਹਿਲਾਂ ਜੋ ਤਰੱਕੀਆਂ ਹੋ ਗਈਆਂ ਹੋ ਗਈਆਂ, ਤੁਸੀਂ ਆਹ ਦੇਖ ਰਹੇ ਹੋ ਜਿੱਦਾਂ ਥੋੜ੍ਹੀਆਂ ਬਹੁਤੀਆਂ ਟਾਈਲਾਂ ਲੱਗੀਆਂ ਵਾ, ਇਹ ਸਾਰੇ ਪਿੰਡ 'ਚ ਪਿਛਲੀ ਸਰਕਾਰ ਦੇ ਵਿੱਚ ਲੱਗ ਗਈਆਂ ਸੀਗੀਆਂ। ਅਤੇ ਜਿਹੜੇ ਇਸ ਵੇਲੇ ਜੋ ਵੇਖਿਆ ਜਾਏ ਤਾਂ ਕੋਈ ਇੰਨਾ ਵਿਕਾਸ ਨਹੀਂ ਹੋਇਆ।
ਜਿਹੜਾ ਨਵਾਂ ਮੁੱਖ ਮੰਤਰੀ ਬਣਿਆ ਆਂਹਦਾ ਤੁਹਾਡੀਆਂ ਪੈਨਸ਼ਨਾਂ ਵਧਾਵਾਂਗੇ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਤੁਹਾਨੂੰ ਦੇਵਾਂਗੇ, ਤੁਹਾਡਾ ਰੁਜ਼ਗਾਰ ਤੋਰਾਂਗੇ। ਸਾਡੀਆਂ ਤਾਂ ਗਲੀਆਂ ਵੀ ਢੱਠੀਆਂ ਨੇ, ਸਾਡੇ ਕੋਲ ਲੰਘੇ ਲੇਕ ਮਕਾਨ ਸਾਡੇ ਢੱਠੇ ਆ, ਕਿਸੇ ਨੇ ਕੋਈ ਮਦਦ ਦਿੱਤੀ ਨਹੀਂ, ਸਾਨੂੰ ਤਾਂ ਕੁਛ ਨਹੀਂ ਦਿੱਤਾ ਇਹਨਾਂ ਨੇ।
ਪਿੰਡ ਦੇ ਵਿੱਚ ਕੋਈ ਪਲੇਅਗਰਾਊਂਡ ਨਹੀਂ ਹੈਗੀ ਬੱਚਿਆਂ ਦੇ ਖੇਡਣ ਵਾਸਤੇ, ਕੋਈ ਹੈ ਨਹੀਂ ਆ ਕੋਈ ਆਪਣਾ ਜ਼ਮੀਨ, ਨਾ ਹੀ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਹੈ। ਇਸ ਕਰਕੇ ਸਾਡਾ ਪਿੰਡ ਬੜਾ ਇਹ ਵੀ ਇਸ ਪੱਖੋਂ ਪਿਛੜਿਆ ਹੋਇਆ ਵਾ।
ਅਤੇ ਉਹਦੇ ਤੋਂ ਕਾਫੀ ਸਰਕਾਰ ਵੱਲੋਂ ਕੋਈ ਵੀ ਚਾਹੀਦਾ ਸੀਗਾ ਵੀ ਜਿਹਨੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ AP Dhillon ਨਾਲ, ਉਹਦੇ ਨਾਂ 'ਤੇ ਕੋਈ ਨਾ ਕੋਈ ਸਾਡੇ ਪਿੰਡ ਵਿੱਚ ਸਰਕਾਰੀ ਅਦਾਰਾ ਖੋਲ੍ਹਦੇ ਜਾਂ ਕੋਈ ਕਲੱਬ ਖੋਲ੍ਹਦੇ, ਗਰਾਊਂਡ ਬਣਾ ਕੇ ਦਿੰਦੇ, ਪਰ ਸਰਕਾਰ ਨੇ ਕੋਈ ਵੀ ਤਵੱਜੋ ਇਸ ਕੰਮ ਵਾਸਤੇ ਨਹੀਂ ਦਿੱਤੀ।
ਅਸੀਂ ਤਾਂ ਵੇਖੋ, ਅਸੀਂ ਤਾਂ ਕੋਈ ਵੇਖਿਆ ਨਹੀਂ ਕੰਮ ਉਹਦਾ।
ਅੱਛਾ।
ਹਾਂ, ਤੇ ਉਹ ਇੱਧਰ ਨਾਲੀਆਂ ਨੂਲੀਆਂ ਸਭ ਲੋ ਪਾਣੀ ਇਸ ਤਰ੍ਹਾਂ ਸਾਰਾ ਜਾਣ ਡਿਆ, ਪਤਾ ਨਹੀਂ ਕੋਈ।
ਜੀ ਭੈਣ ਜੀ, ਕਿੰਨੇ ਕੰਮ?
ਕੰਮ ਤਾਂ ਅਸੀਂ ਕੋਈ ਵੇਖਿਆ ਨਹੀਂ ਉਹਦਾ ਕੀਤਾ। ਪਹਿਲੇ ਜਿਹੜੇ ਕੰਮ ਹੋ ਗਏ ਹੋ ਗਏ ਉਹ ਹੀ ਆ। ਪਹਿਲੇ ਪੰਚਾਇਤ 'ਚ ਇੱਟਾਂ ਉੱਟਾਂ ਸਭ ਲੱਗੀਆਂ ਨੇ, ਹੁਣ ਨਾਲੀਆਂ ਵੇਖ ਲਓ ਸਭ ਢੱਠੀਆਂ ਨੇ। ਤੇ AP Dhillon ਠੀਕ ਆ, ਉਹ ਚੰਗਾ, ਉਹ ਆਪਣਾ ਵੀ ਮਿਹਨਤ ਕੀਤੀ ਆ ਉਹਨੇ, ਆਪਣੇ ਥਾਂ ਪਹੁੰਚਿਆ, ਠੀਕ ਆ, ਵਧੀਆ, ਪਰਮਾਤਮਾ ਦੀ ਤਰੱਕੀਆਂ ਬਖਸ਼ੇ।
ਸਰਕਾਰ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ?
ਸਰਕਾਰ ਵੱਲੋਂ ਤਾਂ ਇੱਥੇ ਕੋਈ ਕੋਸ਼ਿਸ਼ ਨਹੀਂ ਹੋਈ। ਹਾਂ, ਕੋਈ ਬੱਚਿਆਂ ਦੇ ਕੋਈ ਖੇਡਣ ਵਾਸਤੇ ਬੱਚਿਆਂ ਵਾਸਤੇ ਕੋਈ ਗਰਾਊਂਡ ਨਹੀਂ ਹੈਗੀ।
ਸਾਡਾ ਮਤ ਹਾਂਜੀ।
ਬੱਚੇ ਧੱਕੇ ਖਾਂਦੇ, ਕਦੀ ਕਿਤੇ ਜਾਂਦੇ, ਕਦੀ ਕਿਤੇ ਜਾਂਦੇ, ਗਲੀਆਂ 'ਚ ਖੇਡਦੇ ਫਿਰਦੇ ਆ।
Punjab Tak ਦੀ ਟੀਮ ਅੱਜ ਪਹੁੰਚੀ ਆ GURDASPUR ਜ਼ਿਲ੍ਹੇ ਦੇ ਪਿੰਡ ਮੂਲਿਆਂਵਾਲ। ਤੁਸੀਂ ਦੇਖ ਸਕਦੇ ਵੀ ਇਹ ਪਿੰਡ ਮੂਲਿਆਂਵਾਲ ਦਾ ਐਂਟਰੀ ਪੁਆਇੰਟ ਆ। ਇਹ ਪਿੰਡ ਮੂਲਿਆਂਵਾਲ ਉਹ ਪਿੰਡ ਆ ਜਿਸ ਪਿੰਡ ਦਾ ਮਸ਼ਹੂਰ ਕਲਾਕਾਰ AP Dhillon, ਜਿਹਦਾ ਨਾਂ ਅੰਮ੍ਰਿਤਪਾਲ ਸਿੰਘ ਢਿੱਲੋਂ ਵੀ ਆ, ਜੋ ਕਿ AP Dhillon ਦੇ ਨਾਂ 'ਤੇ ਆਪਣੀ ਪਛਾਣ ਬਣਾ ਚੁੱਕਾ, ਇਸ ਪਿੰਡ 'ਚ ਪਹੁੰਚੀ ਆ ਔਰ ਇਸ ਪਿੰਡ 'ਚ ਆਇਆ। ਅਸੀਂ ਇਹਨਾਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ, ਦੇਖਾਂਗੇ ਲੋਕਾਂ ਦੇ ਜਿਹੜਾ ਪਿੰਡ ਦੇ ਕੀ ਹਾਲਾਤ ਆ, ਪਿੰਡ ਦਾ ਕੀ ਮਾਹੌਲ ਆ ਔਰ ਕੀ ਕਹਿੰਦੇ ਨੇ ਪਿੰਡ ਵਾਲੇ ਲੋਕ। ਆਓ ਚੱਲਦੇ ਹਾਂ, ਲੋਕਾਂ ਨਾਲ ਕਰਦੇ ਹਾਂ ਗੱਲਬਾਤ, ਦੱਸਦੇ ਹਾਂ ਲੋਕਾਂ ਨੂੰ ਵੀ ਲੋਕੀ ਕੀ ਗੱਲ ਪਿੰਡ ਦੇ ਬਾਰੇ, AP Dhillon ਦੇ ਪਿੰਡ ਦੇ ਲੋਕ ਸਰਕਾਰ ਦੇ ਬਾਰੇ। ਸਾਡੇ ਨਾਲ ਕੁਝ ਇੱਥੇ ਲੋਕ ਵੀ ਮੌਜੂਦ ਨੇ, ਬਾਬਾ ਜੀ ਮੌਜੂਦ ਨੇ। ਬਾਬਾ ਜੀ, ਤੁਹਾਡਾ ਪਿੰਡ ਬੜਾ ਮਸ਼ਹੂਰ ਕਲਾਕਾਰ ਦੇ ਨਾਂ ਨਾਲ ਪਿੰਡ ਦਾ ਮਸ਼ਹੂਰ ਆ, ਕਿਆ ਪਿੰਡ 'ਚ ਵਿਕਾਸ ਦੇ ਕੰਮ ਕਿੰਨੇ ਕੁ ਕਮੀਆਂ?
ਪਹਿਲਾਂ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਤੇ ਸਾਰੇ ਸੰਸਾਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ।
ਇਹ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਤਾਂ ਸਾਡੇ ਪਿੰਡ ਦਾ ਜੋ ਮਸ਼ਹੂਰ ਕਲਾਕਾਰ AP Dhillon ਆ, ਉਹਦੇ ਕਰਕੇ ਤਾਂ ਸਾਡੇ ਪਿੰਡ ਦਾ ਚਲੋ ਬਹੁਤ ਨਾਂ ਹੋਇਆ ਵਾ ਵਰਲਡ ਦੇ ਵਿੱਚ। ਪਰ ਵਿਕਾਸ ਦੀ ਗੱਲ ਜਿੱਥੇ ਆ ਜਾਂਦੀ ਆ, ਉੱਥੇ ਵੀ ਸਾਡਾ ਪਿੰਡ ਇੱਕ ਹਿਸਾਬ ਦਾ ਬਹੁਤ ਪਿਛੜਿਆ ਹੋਇਆ ਵਾ। ਪਹਿਲਾਂ ਜੋ ਤਰੱਕੀਆਂ ਹੋ ਗਈਆਂ ਹੋ ਗਈਆਂ, ਤੁਸੀਂ ਆਹ ਦੇਖ ਰਹੇ ਹੋ ਜਿੱਦਾਂ ਥੋੜ੍ਹੀਆਂ ਬਹੁਤੀਆਂ ਟਾਈਲਾਂ ਲੱਗੀਆਂ ਵਾ, ਇਹ ਸਾਰੇ ਪਿੰਡ 'ਚ ਪਿਛਲੀ ਸਰਕਾਰ ਦੇ ਵਿੱਚ ਲੱਗ ਗਈਆਂ ਸੀਗੀਆਂ। ਅਤੇ ਜਿਹੜੇ ਇਸ ਵੇਲੇ ਜੋ ਵੇਖਿਆ ਜਾਏ ਤਾਂ ਕੋਈ ਇੰਨਾ ਵਿਕਾਸ ਨਹੀਂ ਹੋਇਆ। ਅਤੇ ਸੀਵਰੇਜ ਸਾਡੇ ਪਿੰਡ ਦੇ ਵਿੱਚ ਪੈਣ ਵਾਲੇ ਆ। ਪਿੰਡ ਦੇ ਵਿੱਚ ਕੋਈ ਪਲੇਅਗਰਾਊਂਡ ਨਹੀਂ ਹੈਗੀ ਬੱਚਿਆਂ ਦੇ ਖੇਡਣ ਵਾਸਤੇ, ਕੋਈ ਹੈ ਨਹੀਂ ਆ ਕੋਈ ਆਪਣਾ ਜ਼ਮੀਨ, ਨਾ ਹੀ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਹੈ। ਇਸ ਕਰਕੇ ਸਾਡਾ ਪਿੰਡ ਬੜਾ ਇਹ ਵੀ ਇਸ ਪੱਖੋਂ ਪਿਛੜਿਆ ਹੋਇਆ ਵਾ, ਪੰਚਾਇਤੀ ਜ਼ਮੀਨ ਕਰਕੇ ਵੀ। ਅਤੇ ਆਪਣੇ ਛੱਪੜ ਦਾ ਤਾਂ ਬੜੇ ਮਾੜੇ ਹਾਲ ਆ, ਛੱਪੜ ਵੀ ਆਪਣੇ ਨੱਕੋ ਨੱਕ ਭਰੇ ਆ, ਉਹ ਵੀ ਵਿੱਚ ਪਿੱਛੇ ਜਿਹੇ ਖੂਹ ਪਵਾਏ ਸੀਗੇ ਅਤੇ ਉਹ ਵੀ ਕੰਮ ਸੈੱਟ ਨਹੀਂ ਹੋਇਆ, ਉਹ ਵੀ ਇੱਦਾਂ ਹੀ ਪ੍ਰੋਜੈਕਟ ਵਿੱਚ ਹੀ ਰਹਿ ਗਿਆ ਵਾ।
ਅੰਦਰ ਜ਼ਖਮ ਮਾਰੀ ਉਹਨਾਂ ਨੇ, ਆਹ ਮੁੰਡਿਆਂ ਤੇ ਬੜੇ ਜੱਫਾ ਮਾਰ।
ਅਤੇ ਬਾਕੀ ਜੋ ਵੀ ਬਾਕੀ ਤੁਸੀਂ ਆਹ ਦੇਖ ਹੀ ਰਹੇ ਜੇ ਵੀ ਆਪਣੇ ਪਿੰਡ 'ਚ ਗਲੀਆਂ ਵੀ ਥੋੜ੍ਹਾ ਠੀਕ ਠਾਕ ਆ, ਪਿੰਡ ਆਪਣਾ ਛੋਟਾ ਜਿਹਾ, ਐਡਾ ਵੱਡਾ ਵੀ ਨਹੀਂ ਹੈਗਾ, ਪਰ ਚਲੋ ਬਾਕੀ ਤਾਂ ਚਲੋ ਵਿਕਾਸ ਹੈਗਾ ਹੀ ਆ ਲਗਭਗ।
ਤੁਹਾਡੇ ਨਾਲ ਹੋਰ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰ। ਬਾਬਾ ਜੀ, ਪਿੰਡ 'ਚ ਕਿੰਨਾ ਕੁ ਵਿਕਾਸ ਹੋਇਆ?
ਅੱਗੇ ਤੁਹਾਨੂੰ ਦੱਸ ਦਿੱਤਾ ਨਾ ਜੋ ਕੁ ਹੋਇਆ ਜੀ, ਉਹ ਜੋ ਇਹਨਾਂ ਕੀਤਾ ਉਹ ਦੱਸਣ ਦੇ ਉਹ ਠੀਕ ਆ, ਉਹ ਕੁ ਹੋਇਆ ਵਾ, ਨਹੀਂ ਵੀ ਹੋਇਆ, ਇਹ ਜੋ ਦੱਸਣ ਦੇ ਉਹ ਠੀਕ।
ਤੁਸੀਂ ਕੀ ਦੱਸੋ?
ਅਸੀਂ ਚਾਹੁੰਦੇ ਵੀ ਜੋ ਇਹਨਾਂ ਦੱਸ ਦਿੱਤਾ ਉਹ ਠੀਕ ਆ, ਅਸੀਂ ਉਹਦੇ ਦੱਸ ਦਿਓ ਵੀ ਇੱਥੇ ਮਤਲਬ ਨਹੀਂ ਕੋਈ ਗਰਾਊਂਡ ਨਹੀਂ ਹੈਗੀ, ਕੋਈ ਹੋਰ ਸਹੂਲਤ ਕੋਈ ਨਹੀਂ ਜੀ ਇੱਥੇ ਬੱਚਿਆਂ ਦੇ ਖੇਡਣ ਵਾਸਤੇ, ਇੱਕ ਛੱਪੜ ਦਾ ਨਿਕਾਸ ਆ, ਹੋਰ ਕੋਈ ਇਹੋ ਜਿਹਾ ਚੀਜ਼ਾਂ ਦਾ ਨਹੀਂ ਘਾਟ ਵਾ।
ਤੁਸੀਂ ਆਪਣਾ ਮਾੜਾ ਜਿਹਾ ਦੱਸ ਦਿਓ। ਨਾ ਹੀ ਕੋਈ।
ਹਾਂ।
ਸਾਡਾ ਪਿੰਡ ਦੀਆਂ ਮਹਿਲਾਵਾਂ ਮੌਜੂਦ ਨੇ। ਭੈਣ ਜੀ, ਤੁਹਾਡੇ ਪਿੰਡ ਦਾ ਮਸ਼ਹੂਰ ਕਲਾਕਾਰ ਹੋਇਆ AP Dhillon, ਬੜਾ ਬੜਾ ਨਾਂ ਰੋਸ਼ਨ ਕੀਤਾ ਉਹਨੇ ਪੂਰੇ ਇਲਾਕੇ 'ਚ, ਪੂਰੇ ਵਰਲਡ 'ਚ, ਤੇ ਤੁਹਾਨੂੰ ਕੀ ਲੱਗਦਾ ਉਸ ਨਾਤੇ ਤੁਹਾਡੇ ਪਿੰਡ 'ਚ ਕਿੰਨੇ ਕੁ ਵਿਕਾਸ ਦੇ ਕੰਮ ਹੋਏ ਨੇ?
ਸਰ, ਹੁਣ ਤੱਕ ਜਦ ਤੱਕ ਮੈਂ ਵੇਖਿਆ, ਮੈਂ ਕੋਈ ਖਾਸ ਪਿੰਡ ਦਾ ਤਾਂ ਕੁਛ ਕੀਤਾ ਨਹੀਂ ਉਹਨੇ। ਬਾਕੀ ਇੰਨਾ
ਤੁਸੀਂ ਆਹ ਸਾਈਡ ਵੇਖੋਗੇ ਤੇ।
ਸਰਕਾਰ ਵੱਲੋਂ ਕਿੰਨਾ ਕੁ ਕੀਤਾ ਗਿਆ ਵਿਕਾਸ ਭੈਣ ਜੀ?
ਸਰਕਾਰ ਵੱਲੋਂ ਵੀ ਤਾਂ ਕੁਛ ਕਹਿ ਨਹੀਂ ਸਕਦੇ ਇੰਨਾ ਕੁਛ ਵੀ ਨਹੀਂ।
ਨਹੀਂ, 5 ਸਾਲ ਹੋ ਗਏ ਸਰਪੰਚ ਨਵਾਂ ਬਣਿਆ, ਉਹਨੇ ਤੇ ਨਹੀਂ ਕੁਛ ਵੀ ਅਜੇ ਤੱਕ ਪਿੰਡ ਦਾ ਕੀਤਾ।
ਸਾਡੇ ਉੱਦਾਂ ਹੀ ਨਾਲੀਆਂ ਗਲੀਆਂ ਉੱਦਾਂ ਹੀ ਆ, ਸਾਰਾ ਖਲਾਰਾ ਉੱਦਾਂ ਹੀ ਪਿਆ ਹੁੰਦਾ ਵਾ, ਕੋਈ ਕਿੰਨਾ ਕੁਛ ਹੈ ਨਹੀਂ ਸਾਫ਼ ਕੀਤਾ ਕਰਾਇਆ।
ਸਾਰਾ ਕੁਛ ਓਦਾਂ ਹੀ ਸਾਡੇ ਤੇ ਕੜੀ।
ਸਾਡਾ ਬੀਬੀਆਂ ਹੋਰ ਵੀ। ਹਾਂਜੀ ਭੈਣ ਜੀ, ਕਿੰਨਾ ਕੁ ਵਿਕਾਸ ਪਿੰਡ 'ਚ ਹੋਇਆ, ਤੁਸੀਂ ਗੱਲ ਕਰੋ।
ਕੁਛ ਵੀ ਨਹੀਂ ਹੋਇਆ 5 ਸਾਲ ਤੋਂ ਪਹਿਲਾਂ ਹੋਇਆ ਸੀ, ਇਸ ਤੋਂ ਪਹਿਲਾਂ 10 ਸਾਲ ਹੁੰਦਾ ਰਿਹਾ, ਹੁਣ ਤੇ ਕੁਛ ਨਹੀਂ ਹੋਇਆ ਹੈਗਾ ਪਿੰਡ ਦਾ।
ਅੱਛਾ, ਤੁਹਾਡੇ ਪਿੰਡ ਦਾ ਨਾਮੀ ਕਲਾਕਾਰ ਆ, ਉਹਦੇ ਕਰਕੇ ਕਿਆ ਮੁੱਖ ਮੰਤਰੀ ਕਲਾਕਾਰ ਕਿੰਨਾ ਕੁ ਕੰਮ ਕੀਤਾ?
ਕੁਛ ਵੀ ਨਹੀਂ ਕੀਤਾ ਉਹਨੇ, ਨਾ ਸਾਡਾ ਕੋਈ ਗਾਇਕ ਹੀ ਬਣਾਇਆ ਬੱਚਾ ਕੋਈ।
ਪਿੰਡ ਦਾ ਤਾਂ ਕੁਛ
ਜਦ ਕੋਈ ਲੈ ਜਾਂਦਾ ਬੱਚੇ ਇੱਕ ਦੋ ਸਾਡੇ ਤੇ ਗਾਇਕ ਬਣ ਜਾਂਦੇ, ਉਹ ਵੀ ਉਹਨਾਂ ਦੀ ਵੀ ਜ਼ਿੰਦਗੀ ਕੋਈ ਬਣ ਜਾਂਦੀ। ਕੁਛ ਨਹੀਂ ਕੀਤਾ।
ਤੇ ਜਿਹੜੇ ਨਵੇਂ ਬਣੇ ਉਹ ਆਂਹਦੇ।
ਸਾਡੇ ਨਾਲ ਕੁਝ ਹੋਰ ਭੈਣ ਜੀ ਮੌਜੂਦ। ਭੈਣ ਜੀ, ਕਿੰਨਾ ਕੁ ਤੁਹਾਡੇ ਪਿੰਡ ਦਾ ਵਿਕਾਸ ਹੋਇਆ?
ਠੀਕ ਆ ਜੀ, ਜੋ ਵਾਹਿਗੁਰੂ ਜੀ ਕਹਿਣ ਡੇ ਬਸ ਠੀਕ ਆ ਸਭ।
ਤੁਸੀਂ ਕੀ ਕਹਿ ਰਹੇ ਹੋ?
ਹਾਂਜੀ, ਅਸੀਂ ਵੀ ਇਹੀ ਕਹਿਣ ਡੇ ਨਾਲ ਹੀ ਆ। 5 ਸਾਲ ਤੋਂ ਜੋ ਵੀ ਹੋਣ ਡਿਆ ਤੁਹਾਨੂੰ ਸਭ ਪਿੰਡ 'ਚ ਪਤਾ ਹੀ ਆ। ਚਲੋ ਮਹਾਰਾਜ ਅੱਗੇ ਕਰੇ ਕਿਰਪਾ ਕਰੇ। ਹਾਂਜੀ, ਬਸ ਠੀਕ ਆ ਜੀ।
ਮਾਤਾ ਜੀ, ਇੱਕ ਬੜਾ ਨਾਮੀ ਕਲਾਕਾਰ ਤੁਹਾਡੇ ਪਿੰਡ ਦਾ ਜਿਹਨੇ ਬੜਾ ਨਾਂ ਰੋਸ਼ਨ ਕੀਤਾ ਪੂਰੀ ਦੁਨੀਆ 'ਚ, ਤਾਂ ਪਿੰਡ ਦਾ ਵੀ ਉਸ ਹਿਸਾਬ ਨਾਲ ਵਿਕਾਸ ਹੋਇਆ ਕਿ ਨਹੀਂ?
ਭਾਜੀ ਪਤਾ ਨਹੀਂ, ਇਹ 5 ਸਾਲ ਹੋ ਗਏ ਆ, ਇਸ ਸਰਪੰਚ ਨੇ ਤੇ ਕੁਛ ਸਵਾਰਿਆ ਨੀਗਾ ਪਿੰਡ ਦਾ, ਨਾ ਕੁਛ ਨਹੀਂ ਇਹਨੇ ਸਵਾਰਿਆ। ਬਾਕੀ ਜਿਹੜੇ ਪਹਿਲਾਂ ਸਰਪੰਚ ਸੀ ਉਹਨੇ ਸਭ ਕੁਛ ਬੜਾ ਸਵਾਰਿਆ ਹੈ।
ਸਾਡੇ ਨਾਲ ਕੋਈ ਹੋਰ ਲੋਕ ਮੌਜੂਦ ਨਾਲ ਗੱਲਬਾਤ ਕਰਾਂਗੇ। ਹਾਂ ਜੀ ਭੈਣ ਜੀ, ਕਿੰਨੇ ਕੁ ਪਿੰਡ 'ਚ ਕੰਮ ਹੋਣ ਵਾਲੇ ਰਹਿੰਦੇ ਨੇ ਜੀ?
ਅਸੀਂ ਤੇ ਵੇਖੋ, ਅਸੀਂ ਤੇ ਕੋਈ ਵੇਖਿਆ ਨਹੀਂ ਕੰਮ ਉਹਦਾ।
ਅੱਛਾ।
ਹਾਂ, ਤੇ ਉਹ ਇੱਧਰ ਨਾਲੀਆਂ ਨੂਲੀਆਂ ਸਭ ਲੋ, ਪਾਣੀ ਇਸ ਤਰ੍ਹਾਂ ਸਾਰਾ ਜਾਣ ਡਿਆ ਕਿ ਪਤਾ ਨਹੀਂ ਕੋਈ।
ਜੀ ਭੈਣ ਜੀ, ਕਿੰਨੇ ਕੰਮ?
ਕੰਮ ਤਾਂ ਹੀ ਕੋਈ ਵੇਖਿਆ ਨਹੀਂ ਉਹਦਾ ਕੀਤਾ। ਪਹਿਲੇ ਜਿਹੜੇ ਕੰਮ ਹੋ ਗਏ ਹੋ ਗਏ ਉਹ ਹੀ ਆ। ਪਹਿਲੇ ਪੰਚਾਇਤ ਚ ਇੱਟਾਂ ਉੱਟਾਂ ਸਭ ਲੱਗੀਆਂ ਨੇ, ਹੁਣ ਨਾਲੀਆਂ ਵੇਖ ਲਓ ਸਭ ਢੱਠੀਆਂ ਨੇ। ਤੇ AP Dhillon ਠੀਕ ਆ, ਉਹ ਚੰਗਾ, ਉਹ ਆਪਣਾ ਵੀ ਮਿਹਨਤ ਕੀਤੀ ਆ ਉਹਨੇ, ਆਪਣੇ ਥਾਂ ਪਹੁੰਚਿਆ, ਠੀਕ ਆ, ਵਧੀਆ, ਪਰਮਾਤਮਾ ਦੀ ਤਰੱਕੀਆਂ ਬਖਸ਼ੇ।
ਸਰਕਾਰ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ?
ਸਰਕਾਰ ਵੱਲੋਂ ਤਾਂ ਇੱਥੇ ਕੋਈ ਕੋਸ਼ਿਸ਼ ਨਹੀਂ ਹੋਈ। ਹਾਂ, ਕੋਈ ਬੱਚਿਆਂ ਦੇ ਕੋਈ ਖੇਡਣ ਵਾਸਤੇ, ਬੱਚਿਆਂ ਵਾਸਤੇ ਕੋਈ ਗਰਾਊਂਡ ਨਹੀਂ ਹੈਗੀ। ਬੱਚੇ ਧੱਕੇ ਖਾਂਦੇ, ਕਦੀ ਕਿਤੇ ਜਾਂਦੇ, ਕਦੀ ਕਿਤੇ ਜਾਂਦੇ, ਗਲੀਆਂ 'ਚ ਖੇਡਦੇ ਫਿਰਦੇ ਆ।
ਸਾਡੇ ਨਾਲ ਹੋਰ ਭੈਣ ਜੀ ਇਸ ਮੌਜੂਦ ਨੇ। ਭੈਣ ਜੀ, ਦੱਸੋ ਵੀ ਪਿੰਡ 'ਚ ਕਿੰਨਾ ਕੁ ਵਿਕਾਸ ਹੋਇਆ, ਜਿਹੜਾ ਨਵੇਂ ਤੁਹਾਡੇ ਪਿੰਡ ਦਾ ਇੱਕ ਕਲਾਕਾਰ ਆ, ਪਿੰਡ 'ਚ ਵਿਕਾਸ ਪੱਖੋਂ ਕਿੰਨਾ ਕੁ?
ਮੈਂ ਤੇ ਕਹਿਣ ਡਈ ਕਿ ਸਾਡੇ ਪਿੰਡ ਵਿੱਚੋਂ ਇੱਕ ਦੋ ਗਰੀਬ ਨੇ, ਉਹ ਪਿੰਡ ਛੱਡ ਕੇ ਚਲ ਗਏ, ਉਹਨਾਂ ਨੂੰ ਘਰ ਨਹੀਂ ਕਿਸੇ ਨੇ ਬਣਾ ਕੇ ਦਿੱਤਾ। ਉਹਨੂੰ ਤੇ ਸਰਪੰਚ ਨੂੰ ਥੋੜਾ ਘਰ ਬਣਾ ਕੇ ਦੇਣਾ ਚਾਹੀਦਾ। ਮੈਂ ਤੇ ਬਸ ਨਹੀਂ, ਉਹ ਤੇ ਹੁਣ ਉਹਨਾਂ ਨੂੰ ਪੁੱਛ।
ਪਿੰਡ 'ਚ ਕੀ ਕੀ ਹੋਣ ਵਾਲਾ ਭੈਣ ਜੀ?
ਇਹ ਜਿਹੜਾ ਨਵਾਂ ਮੁੱਖ ਮੰਤਰੀ ਬਣਿਆ ਦਾ, ਤੁਹਾਡੀਆਂ ਪੈਨਸ਼ਨਾਂ ਵਧਾਵਾਂਗੇ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਤੁਹਾਨੂੰ ਦੇਵਾਂਗੇ, ਤੁਹਾਡਾ ਰੁਜ਼ਗਾਰ ਤੋਰਾਂਗੇ। ਸਾਡੀਆਂ ਤਾਂ ਗਲੀਆਂ ਵੀ ਢੱਠੀਆਂ ਨੇ, ਸਾਡੇ ਕੋਲ ਲੰਘੇ ਲੇਕ ਮਕਾਨ ਸਾਡੇ ਢੱਠੇ ਆ, ਕਿਸੇ ਨੇ ਕੋਈ ਮਦਦ ਦਿੱਤੀ ਨਹੀਂ, ਸਾਨੂੰ ਤਾਂ ਕੁਛ ਨਹੀਂ ਦਿੱਤਾ ਇਹਨਾਂ ਨੇ। ਕੀ ਬਣਿਆ?
ਤੁਹਾਡੇ ਪਿੰਡ ਦਾ ਕਲਾਕਾਰ ਆ, ਉਹਨੇ ਕੋਈ ਕੀਤੀ?
ਹਾਂ, ਉਹਨੇ ਵੀ ਕੁਛ ਨਹੀਂ ਕੀਤੀ, ਆਪਣਾ ਸਵਾਰਿਆ, ਪਿੰਡ ਦਾ ਕੀ ਸਵਾਰਿਆ? ਪਿੰਡ ਦਾ ਤਾਂ ਉਹਨੇ ਵੀ ਕੁਛ ਨਹੀਂ ਸਵਾਰਿਆ, ਆਪਣਾ ਘਰ ਦਾ ਸਵਾਰਿਆ ਹੋਏਗਾ। ਪਿੰਡ ਦਾ ਤਾਂ ਹੀ ਕੁਛ ਨਾ ਕੁਛ ਥੋੜ੍ਹਾ ਬਹੁਤਾ ਸਵਾਰਦਾ, ਕਿਸੇ ਗਰੀਬ ਦਾ ਕੁੱਲਾ ਢੱਠਾ ਬਣਾਉਂਦਾ, ਚਾਹੇ ਕਿਸੇ ਦੀ ਸੜਕ ਬਣਾਉਂਦਾ, ਚਾਹੇ ਕਿਸੇ ਦੀ ਗਲੀ ਬਣਾਉਂਦਾ। ਸਾਡੀ ਤਾਂ ਗਲੀ ਵੀ ਢੱਠੀ ਆ ਸਾਰੀ, ਉਹ ਨਾ ਸਰਪੰਚ ਨੇ ਬਣਾਈ ਹੈ ਅਤੇ ਨਾ ਕਿਤੇ ਉਹਨਾਂ ਨੇ ਬਣਾਈ।
ਤੁਸੀਂ ਦੇਖ ਸਕਦੇ ਵੀ ਇਹ AP Dhillon ਦੇ ਪਿੰਡ ਦੇ ਪਿੰਡ ਮੂਲਿਆਂਵਾਲ ਦੇ ਲੋਕ ਆ, ਜਿਨ੍ਹਾਂ ਦਾ ਕਹਿਣਾ ਜੀ ਪਿੰਡ ਵਿੱਚ ਜਿਹੜਾ ਠੀਕ ਹੈ AP Dhillon ਨੇ ਨਾਂ ਪੂਰੀ ਦੁਨੀਆ 'ਚ ਰੋਸ਼ਨ ਕੀਤਾ, ਪੂਰਾ ਆਪਣਾ ਵਰਲਡ 'ਚ ਨਾਂ ਰੋਸ਼ਨ ਕੀਤਾ, ਲੇਕਿਨ ਪਿੰਡ 'ਚ ਵਿਕਾਸ ਪੱਖੋਂ ਕਾਫੀ ਪਛੜਿਆ ਹੋਇਆ, ਕਿਉਂਕਿ ਪਿੰਡ ਵਿੱਚ ਬੱਚੇ ਖੇਡਣ ਦਾ ਕੋਈ ਪਲੇ ਗਰਾਊਂਡ ਨਹੀਂਗਾ, ਕੋਈ ਸੀਵਰੇਜ ਨਹੀਂ ਪਿਆ ਔਰ ਛੱਪੜਾਂ ਦੀ ਸਫਾਈ ਵੀ ਹੋਣ ਵਾਲੀ ਆ। ਉੱਥੇ ਪਿੰਡ 'ਚ ਵਿਕਾਸ ਹੋਇਆ? ਆਪਣਾ ਉੱਥੇ ਪਿੰਡ 'ਚ ਵਿਕਾਸ ਹੋਇਆ?
ਅਜੇ ਮੈਂ ਹਾਂ ਤਾਂ ਕੋਈ ਵੇਖਿਆ ਨਹੀਂ ਬਈ, ਜਿਹੜੀ ਸਿੱਧੀ ਗੱਲ ਹੈ, ਤੇ ਬਾਕੀ ਅਜੇ ਕੋਈ ਕਹਿ ਨਹੀਂ ਸਕਦੇ ਇਸ ਚੀਜ਼ ਤੇ।
ਇਹਨੂੰ ਕਲਾਕਾਰ ਨੂੰ ਜਾਣਦੇ ਮੁੰਡੇ ਨੂੰ?
ਨਹੀਂ, ਮੈਂ ਮਤਲਬ ਵੀ ਸ਼ਕਲ ਤੋਂ ਨਹੀਂ ਜਾਣਦਾ। ਮੈਂ ਰਿਹਾ ਬਾਹਰ ਤਕਰੀਬਨ, ਤੇ ਛੋਟਾ ਹੁੰਦਾ ਜਦੋਂ ਇਹ ਵੀ ਬਾਹਰ ਰਿਹਾ, ਡੈਡੀ ਨੂੰ ਵੀ ਜਿਹੜਾ ਸੀ ਮੈਂ ਮਾੜਾ ਮੋਟਾ ਹੀ ਜਾਣਦਾ। ਰਹੇ ਬਾਹਰ ਆ ਤਕਰੀਬਨ, ਜਦੋਂ ਪੜ੍ਹਦੇ ਪੁੜ੍ਹਦੇ ਉਦੋਂ ਹੀ ਜਾਣਦੇ ਸੀ। ਹਾਂਜੀ।
ਪਿੰਡ 'ਚ ਵਿਕਾਸ ਕਿੰਨੇ ਕੁ ਹੋਏ?
ਵਿਕਾਸ ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ, ਚਲੋ ਰਾਹ ਰੂ ਜੋ ਪੱਕੇ ਹੋ ਗਏ। ਹਾਂਜੀ, ਹੋਰ ਬਾਕੀ ਇਸ ਤਰ੍ਹਾਂ ਜੋ ਮਾੜੀ ਮੋਟੀ ਜੋ ਗ੍ਰਾਂਟ ਹੈ ਉਹਦੇ ਹਿਸਾਬ ਨਾਲ ਉਹਨਾਂ ਨੇ ਕਰ ਲਿਆ ਆਪਣਾ।
ਪਿੰਡ 'ਚ ਕਮੀ ਕਿਹੜੀ ਚੀਜ਼ ਦੀ ਆ?
ਕਮੀ ਤਾਂ ਹੁਣ ਕਈ ਕੁਛ ਕਮੀਆਂ ਹੀ ਆ ਜੇ। ਹਾਂਜੀ।
ਕਿਹੜੀ ਕਿਹੜੀਆਂ?
ਸ਼ਾਮਲਾਟ ਜਗ੍ਹਾ ਨਹੀਂ ਕੋਈ ਵੀ। ਹਾਂਜੀ, ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਵੀ ਨਹੀਂ ਹੈ ਕੋਈ। ਹਾਂਜੀ, ਸੀਵਰੇਜ ਦੀ ਵੀ ਆ। ਛੱਪੜਾਂ ਦਾ ਦੇਖ ਲਓ ਕੀ ਹਾਲਾਤ ਨੇ, ਨਾਲਿਆਂ ਦੀ ਵੇਖ ਲਓ ਉੱਥੇ ਕੀ ਹਾਲਾਤ ਹੈ। ਬਸ।
ਹਾਂਜੀ ਸਰ, ਕੀ ਤੁਹਾਡਾ ਨਾਮ ਆ? ਤੁਹਾਡੇ ਪਿੰਡ ਦਾ ਨਾਮ ਇੱਕ ਕਲਾਕਾਰ ਨੇ ਬੜਾ ਰੋਸ਼ਨ ਕੀਤਾ, ਕਿਆ ਉਸ ਨਾਤੇ ਪਿੰਡ 'ਚ ਕਿੰਨੇ ਕੁ ਵਿਕਾਸ ਹੋਏ, ਕੀ ਕਮੀਆਂ ਨੇ?
ਮੇਰਾ ਨਾਮ ਮੇਜਰ ਸਿੰਘ
ਜੀ,
ਪਿੰਡ ਮੇਰਾ ਮੂਲਿਆਂਵਾਲ। ਜਿਹੜਾ AP Dhillon ਸਾਡਾ ਗਾਇਕ ਆ, ਉਹਨੇ ਬਹੁਤ ਸਾਡੇ ਪਿੰਡ ਦਾ ਨਾਂ ਜਿਹੜਾ ਹੈ ਰੋਸ਼ਨ ਕੀਤਾ ਆ ਅਤੇ ਬਾਹਰਲੇ ਮੁਲਕਾਂ ਤੱਕ, ਵਰਲਡ ਤੱਕ ਸਾਡੇ ਇਸ ਛੋਟੇ ਬੇਟੇ ਦਾ, AP Dhillon ਦਾ ਜਿਹੜਾ ਨਾਂ ਆ, ਉਹ ਚਮਕਣ ਡਿਆ ਵਾ।
ਜੀ,
ਉਹਦਾ ਜਿਹੜਾ ਡੈਡੀ ਆ, ਉਹ ਵੀ PWD 'ਚ SDO ਆ। ਜਿਹੜਾ ਉਹਦਾ ਦਾਦਾ ਸੀ, ਉਹ ਵੀ ਬਿਜਲੀ ਬੋਰਡ ਦੇ ਵਿੱਚ SDO retire ਹੋਏ ਸੀ ਅਤੇ ਚੰਗਾ ਪਰਿਵਾਰ ਆ ਅਤੇ ਚੰਗਾ ਕੰਮ ਕਰਦਾ ਆ। ਸੜਕਾਂ ਛੁੜਕਾਂ ਦਾ ਉਹਦੇ ਕੋਲ ਮਹਿਕਮਾ ਆ ਰਿਸ਼ਪਾਲ ਸਿੰਘ ਕੋਲੋਂ। ਇਹ ਅਤੇ ਉਹਦੇ ਤੋਂ ਕਾਫੀ ਹੈ।
ਸਰਕਾਰ ਵੱਲੋਂ ਕੀਤਾ ਗਿਆ ਭਾਜੀ।
ਸਰਕਾਰ ਵੱਲੋਂ ਕੋਈ ਵੀ ਚਾਹੀਦਾ ਸੀਗਾ ਵੀ ਜਿਹਨੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ AP Dhillon ਨਾਲ, ਉਹਦੇ ਨਾਂ 'ਤੇ ਕੋਈ ਨਾ ਕੋਈ ਸਾਡੇ ਪਿੰਡ ਵਿੱਚ ਸਰਕਾਰੀ ਅਦਾਰਾ ਖੋਲ੍ਹਦੇ ਜਾਂ ਕੋਈ ਕਲੱਬ ਖੋਲ੍ਹਦੇ, ਗਰਾਊਂਡ ਬਣਾ ਕੇ ਦਿੰਦੇ, ਪਰ ਸਰਕਾਰ ਨੇ ਕੋਈ ਵੀ ਤਵੱਜੋ ਇਸ ਕੰਮ ਵਾਸਤੇ ਨਹੀਂ ਦਿੱਤੀ ਜਿਹੜੀ ਕਿ ਦੇਣੀ ਚਾਹੀਦੀ।
ਬਸ ਇੰਨੀ ਚੀਜ਼ ਚਾਹੀਦੀ। ਕੀ ਤੁਹਾਡੇ ਪਿੰਡ ਦਾ ਕਲਾਕਾਰ ਬੜਾ, ਉਹ ਮੁੱਖ ਮੰਤਰੀ ਵੀ ਕਲਾਕਾਰ, ਕਿੰਨਾ ਕੁ ਪਿੰਡ 'ਚ ਵਿਕਾਸ ਕੀਤਾ?
ਸਾਡੇ ਪਿੰਡ ਦਾ ਵਿਕਾਸ ਜੋ ਵੀ ਉਹਦੇ ਨਾਂ 'ਤੇ ਹੋਇਆ, ਮੁੰਡੇ ਦੇ ਨਾਂ 'ਤੇ ਹੋਇਆ, ਮਤਲਬ ਫੁੱਟਬਾਲ ਗਰਾਊਂਡ ਬਣਾਈ ਆ, ਥੋੜ੍ਹੀ ਬਹੁਤੀ ਮੜੀਆਂ ਜਗ੍ਹਾ ਬਣਾਈ ਆ, ਬਹੁਤ ਵਧੀਆ ਖੇਡਣ ਬਣਾਈ ਆ, ਖੇਡਦੇ ਆ ਅਤੇ ਬਹੁਤ ਵਧੀਆ ਉਹਦਾ ਮੁੰਡੇ ਦਾ ਨਾਂ, ਉਹਦਾ ਗਾੜੀ ਡੈਡੀ, ਉਹਦਾ ਦਾਦਾ ਬਹੁਤ ਵਧੀਆ ਸੀ ਅਤੇ ਗਾੜੀ ਆਪ ਵੀ ਬਹੁਤ ਵਧੀਆ ਵਾ। ਅਤੇ ਬਾਕੀ ਗੌਰਮੈਂਟ ਵੱਲੋਂ ਅਜੇ ਇੰਨੀਆਂ ਸਹੂਲਤਾਂ ਸਾਨੂੰ ਨਹੀਂ ਆਈਆਂ ਜਿੰਨੀਆਂ ਕੁ ਉਹ ਮੁੰਡੇ ਦੇ ਸਿਰ ਮੁੰਡੇ ਨੇ ਆਪ ਇੱਥੋਂ ਪਿੰਡ ਨਗਰ ਵਾਸੀਆਂ ਨੇ ਕੀਤੀਆਂ ਨੇ।
ਜਾਂ ਪਿੰਡ ਮੂਲਿਆਂਵਾਲ ਦੇ ਉਹ ਸਕੂਲ ਜਿਹੜਾ AP Dhillon ਦੇ ਸਕੂਲ ਵਿੱਚ ਆ ਕੇ ਕੁਝ ਦੇਰ ਪਹਿਲਾਂ ਜਿਹੜੇ ਬੱਚਿਆਂ ਨੂੰ ਇੱਥੇ ਟੀ-ਸ਼ਰਟਾਂ ਵਗੈਰਾ ਵੰਡੀਆਂ ਸੀ, ਉਹ ਪਿੰਡ ਮੂਲਿਆਂਵਾਲ ਦਾ ਇਹ ਸਕੂਲ ਆ। ਤੁਸੀਂ ਦੇਖ ਸਕਦੇ ਵੀ ਇਹ ਸ਼ਹੀਦ ਦੇ ਨਾਂ 'ਤੇ ਸਕੂਲ ਬਣਿਆ, ਸ਼ਹੀਦ ਅਜੀਤ ਸਿੰਘ ਸਰਕਾਰੀ ਮਿਡਲ ਸਕੂਲ। ਇਹ ਮਿਡਲ ਸਕੂਲ ਆ ਜਿੱਥੇ AP Dhillon ਜੋ ਉਸੇ ਪਿੰਡ ਦਾ ਕਲਾਕਾਰ, ਬੜਾ ਨਾਮੀ ਕਲਾਕਾਰ ਹੋਇਆ, ਉਹ ਇਸ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਇੱਥੇ ਉਹ ਟੀ-ਸ਼ਰਟਾਂ ਵਗੈਰਾ ਵੰਡ ਕੇ ਗਏ ਸੀ। ਉਹ ਪਿੰਡ ਦਾ ਪ੍ਰਾਇਮਰੀ ਸਕੂਲ ਆ। ਸਾਡੇ ਨਾਲ ਇਸ ਸਕੂਲ ਦੇ ਕੁਝ ਬੱਚੇ ਮੌਜੂਦ ਨਾਲ ਗੱਲਬਾਤ ਕਰਾਂਗੇ। ਬੇਟੇ, AP Dhillon ਜਿਹੜਾ ਮਸ਼ਹੂਰ ਕਲਾਕਾਰ ਆ, ਇਹ ਤੁਹਾਡੇ ਪਿੰਡ, ਤੁਸੀਂ ਉਹਨੂੰ ਜਾਣਦੇ ਹੋ?
ਹਾਂਜੀ, ਆਪਾਂ ਜਾਣਦੇ ਆ, ਸਾਡੇ ਘਰ ਦੇ ਲਾਗੇ ਹੀ ਉਹਨਾਂ ਦਾ ਘਰ ਆ।
ਅੱਛਾ।
ਹਾਂਜੀ, ਤੇ ਬੜੇ ਚੰਗੇ ਸੁਭਾਅ ਦੇ ਨੇ।
ਅੱਛਾ, ਤੇ ਪਿੱਛੇ ਸਕੂਲ 'ਚ ਵੀ ਆਏ ਸੀ?
ਹਾਂਜੀ। ਹਾਂਜੀ, ਆਏ ਸੀ, ਪਿੱਛੇ ਜੀ ਆਏ, ਜਦੋਂ ਪਿੰਡ ਆਪਣੇ ਚ ਆਏ ਸੀ ਤੇ ਆਪਣੇ ਸਕੂਲ ਚ ਵੀ ਗਏ ਸੀ।
ਅੱਛਾ ਅੱਛਾ, ਕੀ ਦੇ ਗਏ ਸੀ?
ਹਾਂਜੀ।
ਕੀ ਦੇ ਗਏ ਸੀ?
ਉਹ ਕਮੀਜ਼ਾਂ, ਸ਼ਰਟਾਂ, ਹੋਰ ਵੀ ਬੜਾ ਕੁਛ ਦੇ ਕੇ ਗਏ ਸੀ।
ਅੱਛਾ, ਸਾਡੇ ਨਾਲ ਕੁਝ ਹੋਰ ਬੱਚੇ ਵੀ।
ਹਾਂਜੀ।
ਹਾਂਜੀ ਬੇਟੇ, AP Dhillon ਨੂੰ ਜਾਣਦੇ ਹੋ?
ਹਾਂਜੀ ਸਰ, ਆਪਾਂ ਜਾਣਦੇ ਹੋ, ਬਹੁਤ ਮਸ਼ਹੂਰ ਗਾਇਕ ਆ ਅਤੇ ਉਹ ਸਾਡੇ ਪਿੰਡ 'ਚ ਆਏ, ਉਹਨਾਂ ਨੇ ਆਪਣਾ ਰੋਡ ਸ਼ੋਅ ਕੀਤਾ ਸੀ ਅਤੇ ਉਹ ਬਹੁਤ ਵਧੀਆ ਸੁਭਾਅ ਉਹਨਾਂ ਦਾ। ਜਦੋਂ ਵੀ ਆਪਾਂ ਜਾਈਏ ਤਾਂ ਫੋਟੋ ਫਾਟੋ ਕਲਿੱਕ ਕਰ ਲੈਂਦੇ। ਆਪਾਂ ਮਿਲੇ ਤਾਂ ਨਹੀਂ ਆ, ਪਰ ਦੋ ਵਾਰੀ ਉਹ ਸਾਡੇ ਪਿੰਡੋਂ ਜ਼ਰੂਰ ਹੋ ਕੇ ਗਏ ਆ।
ਅੱਛਾ, ਤੁਹਾਡੇ ਪਿੰਡ ਦੇ ਤੁਹਾਨੂੰ ਕਿੰਨਾ ਮਾਣ ਹੁੰਦਾ?
ਹਾਂਜੀ। ਸਾਡੇ ਪਿੰਡ ਤੁਹਾਨੂੰ ਬਹੁਤ ਮਾਣ ਹੁੰਦਾ, ਪ੍ਰਾਊਡ ਆ ਵੀ ਸਾਡੇ ਪਿੰਡ 'ਚ ਕੋਈ ਗਾਇਕ ਰਹਿੰਦਾ ਵਾ। ਹਾਂਜੀ।
ਤੁਸੀਂ ਦੱਸੋ ਵੀ ਇਹ ਪਿੰਡ ਦੇ ਬੱਚੇ ਨੇ, ਸਕੂਲ ਦੇ ਬੱਚੇ ਜਿਹਨਾਂ ਕਹਿਣਾ ਵੀ ਸਾਨੂੰ ਵੀ ਇਸ ਚੀਜ਼ ਦਾ ਮਾਣ ਆ ਵੀ ਜਿਹੜੇ AP Dhillon ਸਾਡੇ ਪਿੰਡ ਦੇ, ਸਾਨੂੰ ਪ੍ਰਾਊਡ ਆ। ਜਦੋਂ ਲੋਕ ਬੱਚੇ ਕਹਿੰਦੇ ਨੇ ਵੀ AP Dhillon ਤੁਹਾਡੇ ਪਿੰਡ ਦਾ, ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ।
ਹੁਣ ਪਹੁੰਚੀ ਆ ਮੂਲਿਆਂਵਾਲ AP Dhillon ਦੇ ਉਹ ਘਰ ਜਿਹੜਾ AP Dhillon ਦਾ। ਇਹ ਤੁਹਾਨੂੰ ਦੇਖ ਸਕਦੇ ਵੀ AP Dhillon ਦਾ ਘਰ ਆ। AP Dhillon ਇਸ ਘਰ ਵਿੱਚ ਹੀ ਜਨਮਿਆ, ਇਸ ਘਰ ਵਿੱਚ ਹੀ ਪੜ੍ਹਿਆ ਲਿਖਿਆ ਔਰ ਇੱਥੋਂ ਹੀ ਜਵਾਨ ਹੋਣ ਤੋਂ ਬਾਅਦ ਉਹ ਵਿਦੇਸ਼ ਜਾ ਕੇ ਇਹਨੂੰ ਤਰੱਕੀ ਕੀਤੀ ਔਰ ਸਭ ਤੋਂ ਵੱਧ ਇਹਦਾ ਗਾਣਾ ਚੱਲਿਆ ਬਰਾਊਨ ਮੁੰਡੇ ਦੇ ਨਾਂ ਨਾਲ, ਜਿਹੜੀ ਇਹਦੀ ਇੱਕ ਪਛਾਣ ਬਣੀ ਦੁਨੀਆ 'ਚ। ਔਰ AP Dhillon ਆਪਣੀ ਪੂਰੀ ਵਰਲਡ 'ਚ, ਪੂਰੀ ਦੁਨੀਆ 'ਚ ਇਸ ਪਿੰਡ ਦੀ, ਇਸ ਘਰ ਦੀ ਪਛਾਣ ਬਣਾ ਚੁੱਕਾ। ਔਰ ਇਹ AP Dhillon ਦਾ ਜੱਦੀ ਘਰ ਆ, ਜਿਸ ਘਰ ਵਿੱਚ ਹੁਣ ਵੀ ਇਹਦੇ AP Dhillon ਦੇ ਪਿਤਾ ਜੀ ਜੋ ਕਿ PWD ਵਿਭਾਗ ਵਿੱਚ SDO ਦੇ, ਔਰ ਉਹਨਾਂ ਦੀ ਮਾਤਾ ਜੀ ਔਰ ਬਜ਼ੁਰਗ ਦਾਦੀ ਜੀ ਵੀ ਇਸ ਘਰ ਵਿੱਚ ਹਲੇ ਰਹਿੰਦੇ ਨੇ। ਔਰ ਇਹ ਘਰ ਜਿਹੜਾ ਉਹਨਾਂ ਦਾ ਜੱਦੀ ਘਰ ਆ, ਉਹ AP Dhillon ਚਾਹੇ ਵਿਦੇਸ਼ 'ਚ ਰਹਿੰਦਾ, ਲੇਕਿਨ ਫਿਰ ਵੀ ਜਦੋਂ ਵੀ ਆਉਂਦਾ ਇਸ ਘਰ 'ਚ ਆਉਂਦਾ, ਆਪਣੇ ਮਾਂ ਪਿਓ ਨੂੰ ਮਿਲਦਾ, ਪਿੰਡ ਵਾਲਿਆਂ ਨੂੰ ਮਿਲਦਾ। ਔਰ ਇਸ ਘਰ ਵਿੱਚ ਉਹਦੀਆਂ ਕਈ ਯਾਦਾਂ ਜੁੜੀਆਂ ਨੇ, ਕਿਉਂਕਿ ਇੱਥੇ ਹੀ ਪੜ੍ਹਿਆ ਲਿਖਿਆ, ਇੱਥੋਂ ਜਵਾਨ ਹੋਇਆ, ਇੱਥੇ ਹੀ ਉਹਨੇ ਤਰੱਕੀ ਕੀਤੀ। Punjab Tak ਲਈ ਪਿੰਡ ਮੂਲਿਆਂਵਾਲ ਤੋਂ ਬਿਸ਼ੰਬਰ ਬਿੱਟੂ।